ਆਹ ਕੀ ਕੀਤਾ, ਜੱਗੀ ਭਾਜੀ ਨੂੰ ਲਿਆ ਕੇ ਪਹਿਲਾਂ ਸ਼ੀਸ਼ੇ ਮੂਹਰੇ ਬਿਠਾਤਾ। ਪਹਿਲਾਂ ਚਾਹ ਪਾਣੀ ਤਾਂ ਪੁੱਛ ਲਈਏ। ਓਹੋ, ਚਾਹ ਪਾਣੀ ਕੱਚ ਪੁੱਛੀਏ, ਭਾਂਡੇ ਨਹੀਂ ਹੈਗੇ ਚਾਹ ਪਾਣੀ ਪੁੱਛਣ ਨੂੰ। ਆਦੇ ਅਮਨ ਮੈਨੂੰ ਲੱਗਦਾ ਸੁੱਤਾ ਉੱਠ ਕੇ ਹੀ ਆ ਗਿਆ, ਇਹਨੇ ਚਾਹ ਇੱਥੇ ਹੀ ਪੀਣੀ ਆ ਕਿਉਂਕਿ ਮਾਰਨਿੰਗ ਚਾਹ ਦਾ ਟਾਈਮ ਹੋਇਆ ਤੇ ਸਾਰੇ ਜਣੇ ਉੱਠ ਗਏ ਸੀਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਾਉਂਦੇ ਹਾਂ, ਚਲੋ ਕਮਰੇ ਦੇ ਵਿੱਚ ਡੋਂ ਡੋਂ ਡੋਂ। ਲੋ ਜੀ, ਜੱਗੀ ਭਾਜੀ ਹੋਣੀ, ਨਾਲ ਉਹਨਾਂ ਦੇ ਇੱਕ ਹੋਰ ਭਾਜੀ ਆਏ ਸੀਗੇ ਤੇ ਨਾਲ ਹੀ ਹਸਬੈਂਡ। ਉਹ ਹਲੇ ਉੱਠੇ ਸੀਗੇ, ਕਹਿੰਦੇ ਕੈਮਰਾ ਤੁਸੀਂ ਸਵੇਰੇ ਸਵੇਰੇ ਚੱਕ ਲਿਆ। ਮੈਂ ਕਿਹਾ ਹੋਰ ਸਾਡੇ ਕੋਲ ਕੰਮ ਵੀ ਕੀ ਆ, ਇਹੀ ਕੰਮ ਆ ਮੈਂ ਕਿਹਾ ਸਾਡੇ ਕੋਲ। ਕਹਿੰਦੇ ਚਲੋ ਠੀਕ ਹੈ ਕਰ ਲਓ, ਫਿਰ ਪਹਿਲਾਂ ਸਾਨੂੰ ਉੱਠ ਲੈਣ ਦਿਓ ਤੇ ਨਾਲ ਚਾਹ ਵਗੈਰਾ ਪਿਲਾਓ, ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਕੈਮਰਾ ਚੱਕਿਓ ਤੇ ਸਾਡੇ ਸਾਹਮਣੇ ਲੈ ਕੇ ਆਇਓ। ਜੱਗੀ ਭਾਜੀ ਕਹਿੰਦੇ ਕਿ ਚਾਹ ਦੇ ਵਿੱਚ ਮਿੱਠਾ ਥੋੜ੍ਹਾ ਘੱਟ ਰੱਖਿਓ ਵੀ ਤੁਸੀਂ ਮਿੱਠਾ ਬਹੁਤ ਤੇਜ਼ ਪੀਂਦੇ ਆ। ਮੈਂ ਕਿਹਾ ਠੀਕ ਹੈ। ਚਾਹ ਰੱਖ ਕੇ ਅਸੀਂ ਰਾਊਂਡ ਮਾਰ ਕੇ ਆਉਂਦੇ ਵੀ ਬਾਹਰ ਕਿੰਨੇ ਬੰਦੇ ਆ ਚਾਹ ਪੀਣ ਵਾਲੇ। ਜਦੋਂ ਮੈਂ ਉੱਥੋਂ ਬਾਹਰ ਆਈ, ਚੌਂਕ 'ਚ ਆ ਕੇ ਦੇਖਿਆ, ਉੱਥੇ ਤਾਂ ਗੱਡੀਆਂ ਹੀ ਗੱਡੀਆਂ ਲੱਗੀਆਂ ਹੋਈਆਂ। ਮੈਂ ਕਿਹਾ ਲੈ ਵੀ ਚਾਹ ਦਾ ਤਾਂ ਫਿਰ ਮੈਨੂੰ ਲੱਗਦਾ ਪਤੀਲਾ ਰੱਖਣਾ ਪੈਣਾ ਵੱਡਾ ਲਿਆ ਕੇ। ਫਿਰ ਮੈਂ ਆ ਗਈ ਸੀ ਘਰ, ਮੈਂ ਬੋਲਿਆ ਕਿ ਚਾਹ ਜ਼ਿਆਦਾ ਰੱਖ ਲਓ। ਤੇ ਇੱਧਰ ਜੋ ਕੰਮ ਸ਼ੁਰੂ ਹੋ ਗਿਆ ਸੀਗਾ Makeup ਦਾ, ਜੋ ਆਰਟਿਸਟ ਜੋ ਵਿਸ਼ਾਲੀ ਦੀਦੀ ਆਏ ਹੋਏ ਸੀਗੇ, ਉਹ Makeup ਸ਼ੁਰੂ ਕਰਦੇ ਸੀਗੇ। ਨਾਲ ਮੈਮ ਆਏ ਹੋਏ ਸੀਗੇ ਚੰਡੀਗੜ੍ਹ ਤੋਂ ਤੇ ਡੈਡੀ ਨੇ ਵਿੱਚ ਹੀ ਆਪਣਾ ਪੰਗਾ ਪਾ ਲਿਆ ਸੀ। ਕਹਿੰਦੇ ਪਹਿਲਾਂ ਮੈਨੂੰ ਕੁੜਤਾ ਪਜਾਮਾ ਜੋ ਪ੍ਰੈਸ ਕਰਕੇ ਦਿਓ। ਮੈਂ ਕਿਹਾ ਠੀਕ ਹੈ ਡੈਡੀ, ਲਿਆਓ, ਪਹਿਲਾਂ ਤੁਹਾਡਾ ਕੁੜਤਾ ਪਜਾਮਾ ਪ੍ਰੈਸ ਕਰਦੀ ਹਾਂ। ਤੇ ਸਾਰੇ ਜਣੇ ਇੱਦਾਂ ਉੱਠ ਗਏ ਸੀਗੇ ਤੇ ਆ ਗਏ ਸੀਗੇ ਘਰ ਤੇ ਸਾਰਿਆਂ ਨੂੰ ਚਾਹ ਦਿੱਤੀ ਤੇ ਨਾਲ ਇੱਧਰ ਹਸਬੈਂਡ ਗੱਲਾਂ ਕਰਦੇ ਪਏ ਸੀ ਤੇ ਵਿਕਟਰ ਜੋਨ ਭਾਜੀ ਦੀ ਹੋ ਗਈ ਐਂਟਰੀ। ਹਾਂਜੀ, ਗਾਣੇ ਦੇ ਵਿੱਚ ਵਿਕਟਰ ਜੋਨ ਭਾਜੀ ਵੀ ਆ, ਗਾਣਾ ਮੇਰੇ ਪਿੰਡ ਦੇ ਉੱਤੇ ਆ ਨਾ, ਫਿਰ ਇਸ ਕਰਕੇ ਅਸੀਂ ਸਾਰੇ ਜਣੇ ਲਏ। ਤੇ ਹਸਬੈਂਡ ਨੂੰ ਆਪਣੀ ਗੱਡੀ ਨਹੀਂ ਲੱਭਦੀ ਪਈ ਸੀਗੀ, ਗੱਡੀ ਸਾਡੀ ਗਈ ਸੀ ਗੁਆਚ, ਗੁਆਚੀ ਨਹੀਂ ਸੀਗੀ, ਕੋਈ ਲੈ ਗਿਆ ਸੀਗਾ ਤੇ ਪਤਾ ਹੀ ਨਹੀਂ ਲੱਗਾ ਕਿ ਲੈ ਕੇ ਕੌਣ ਗਿਆ ਸ਼ੂਟ ਦੇ ਉੱਤੇ। ਤੇ ਕਹਿੰਦੇ ਚੱਲ ਕੋਈ ਨਾ, ਲੈ ਗਿਆ, ਸ਼ੂਟਿੰਗ ਥੋੜ੍ਹੀ ਜਿਹੀ ਪਿੰਡ ਤੋਂ ਬਾਹਰ ਵੀ ਸੀਗੀ। ਕਹਿੰਦੇ ਮੈਂ ਆਪਣੀ ਦੂਜੀ ਗੱਡੀ ਦੇਖਦਾ ਆ, ਉਹ ਚੱਲਦੀ ਹੈ ਕਿ ਨਹੀਂ। ਮੈਂ ਕਿਹਾ ਕਿਉਂ ਨਹੀਂ ਚੱਲਦੀ ਹੈਗੀ, ਅਸੀਂ ਸਾਂਭ ਕੇ ਰੱਖੀ ਹੋਈ ਹੈ, ਚੱਲਦੀ ਹੈ, ਤੁਸੀਂ ਮੈਂ ਕਿਹਾ ਜਾ ਕੇ ਦੇਖੋ, ਗੱਡੀ ਦੀ ਚਾਬੀ ਤਾਂ ਲਾਓ, ਸਟਾਰਟ ਤਾਂ ਕਰੋ। ਤੇ ਉਹ ਗਏ ਗੱਡੀ ਲੈਣ ਦੂਜੇ ਘਰ ਜੋ ਗੱਡੀ ਲਾਈ ਹੋਈ ਸੀਗੀ ਅਸੀਂ, ਕਿਉਂਕਿ ਹਲੇ ਸਾਡੇ ਘਰ ਦੇ ਵਿੱਚ ਜਗ੍ਹਾ, ਮਤਲਬ ਕਿ ਗੱਡੀ ਸਾਡੀ ਗਲੀ 'ਚ ਨਹੀਂ ਆਉਂਦੀ ਹੈਗੀ, ਅਸੀਂ ਜਗ੍ਹਾ ਲਵਾਂਗੇ ਫਿਰ ਉਸੇ ਉੱਥੇ ਗੱਡੀ ਖੜ੍ਹੀ ਕਰਿਆ ਕਰਾਂਗੇ। ਤੇ ਉਹਨਾਂ ਨੇ ਜਾ ਕੇ ਪਹਿਲਾਂ ਚਾਚਾ ਜੀ ਨੂੰ ਮਿਲਿਆ, ਬੋਲਿਆ ਕਿ ਚਾਚਾ ਜੀ ਕੀ ਹਾਲ ਚਾਲ ਆ? ਚਾਚਾ ਜੀ ਕਹਿੰਦੇ ਬਹੁਤ ਵਧੀਆ। ਤੇ ਗੱਡੀ ਲੈ ਕੇ ਉਹ ਚਲ ਗਏ ਸੀਗੇ ਸ਼ੂਟ ਦੀ ਜੋ ਲੋਕੇਸ਼ਨ ਦੇਖਣ ਤੇ ਮੈਂ ਆ ਗਈ ਸੀ ਘਰ। ਤੇ ਇੱਧਰ ਜੱਗੀ ਭਾਜੀ ਹੋ ਗਏ ਸੀ ਤਿਆਰ ਨਹਾ ਧੋ ਕੇ ਤੇ ਉਹਨਾਂ ਨੇ ਪਾ ਲਈ ਸੀ ਡਰੈਸ ਜੋ ਸ਼ੂਟ ਦੇ ਉੱਤੇ ਚਾਹੀਦੀ ਆ ਤੇ ਉਹਨਾਂ ਦਾ Makeup ਹੋ ਗਿਆ ਸੀ ਸ਼ੁਰੂ ਤੇ ਵਿਸ਼ਾਲੀ ਮੈਮ ਕਰਦੇ ਪਏ ਸੀ ਤੇ ਭਾਜੀ ਬੋਲਦੇ ਪਏ ਸੀ ਕਿ ਮੈਂ 2 ਸਾਲ ਬਾਅਦ ਦੁਬਾਰਾ ਐਂਟਰੀ ਕੀਤੀ, ਉਹ ਵੀ ਗੋਪੀ ਲੋਂਗੀਏ ਦੇ ਗਾਣੇ ਦੇ ਵਿੱਚ। ਤੇ ਨਾਲ ਨਾਲ ਵਿਸ਼ਾਲੀ ਦੀਦੀ ਨੇ Makeup ਬਹੁਤ ਘੈਂਟ ਕੀਤਾ ਸੀਗਾ ਤੇ ਭਾਜੀ ਉਹਨਾਂ ਨੇ ਵੀ ਬੋਲਦੇ ਸੀ Makeup ਸੋਹਣਾ ਹੋਇਆ ਆ, ਪਰ ਸੋਹਣੇ ਮੁੰਡਿਆਂ ਨੂੰ Makeup ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਭਾਜੀ ਨੂੰ ਵੀ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਅੱਛਾ ਇਹਨਾਂ ਦਾ ਵੀ ਨੇਚਰ ਸੀਗਾ। ਤੇ ਬਹੁਤ ਜਲਦ ਗਾਣਾ ਆਉਣ ਵਾਲਾ ਮੇਰਾ ਪਿੰਡ, ਤੁਸੀਂ ਸਾਰੇ ਦੇਖਦੇ ਰਹੋ, ਗਾਣਾ ਬਹੁਤ ਘੈਂਟ ਹੋਣਾ। ਵੈਸੇ ਤਾਂ ਸਾਰੇ ਗਾਣੇ ਘੈਂਟ ਹੀ ਹੋਣੇ ਆ।
ਸਾਰੇ ਘੈਂਟ ਹੀ ਹੁੰਦੇ ਆ। ਇਹ ਗਾਣਾ ਵੀ ਬਹੁਤ ਘੈਂਟ ਆ, ਮੇਰੇ ਪਿੰਡ ਦੇ ਉੱਤੇ ਗਾਣਾ ਹੈ। ਤੇ ਭਾਜੀ ਦਾ Makeup ਹੋ ਗਿਆ ਸੀ ਫਿਨਿਸ਼, ਤੇ ਫਿਨਿਸ਼ ਕਰਕੇ ਉਸ ਤੋਂ ਬਾਅਦ ਦੁਬਾਰੇ ਮੀਡੀਆ ਵਾਲੇ ਵੀ ਆ ਗਏ ਸੀਗੇ ਬਿਨਾਂ ਦੱਸੇ। ਮੈਂ ਕਿਹਾ ਅੱਛਾ, ਤੁਹਾਨੂੰ ਵੀ Makeup ਦੀ ਲੋੜ ਆ? ਕਹਿੰਦੇ ਹਾਂਜੀ ਅਸੀਂ ਵੀ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਵੀ Makeup ਕਰਾਓ। ਕਹਿੰਦੇ ਵੈਸੇ ਤਾਂ ਅਸੀਂ ਪਹਿਲਾਂ ਹੀ ਬਹੁਤ ਸੋਹਣੇ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਸੋਹਣੇ ਹੈਗੇ ਆ ਤਾਂ ਫਿਰ ਵੀ ਸਾਰਿਆਂ ਨੂੰ Makeup ਦੀ ਲੋੜ ਤਾਂ ਪੈਂਦੀ ਆ ਸਾਰੇ ਜਿਹੜੇ। ਮੈਂ ਕਿਹਾ Makeup ਤੁਸੀਂ ਵੀ ਕਰਾ ਲਓ, ਅਸੀਂ ਵੀ ਕਰਾਉਣਾ ਕਿਉਂਕਿ। ਤੇ ਭਾਜੀ ਹੱਸਣ ਲੱਗ ਗਏ। ਤੇ ਫਿਰ ਉਸ ਤੋਂ ਬਾਅਦ ਸੀਗਾ Makeup ਹਸਬੈਂਡ ਦਾ। Makeup ਨਹੀਂ ਸੀ, ਪਹਿਲਾਂ ਇਹਨਾਂ ਦੇ ਜੋ ਹੇਅਰ ਸਟਾਈਲ ਲਈ ਅਸੀਂ ਬੁਲਾਏ ਸੀਗੇ ਸਪੈਸ਼ਲ ਐਸ਼ ਰੋਇਲ ਸਲੂਨ ਵਾਲੇ ਹੁਸ਼ਿਆਰਪੁਰ ਤੋਂ, ਜੋ ਉਹਨਾਂ ਨੇ ਹੇਅਰ ਸਟਾਈਲ ਮੰਗਿਆ ਸੀਗਾ ਉਹ ਥੋੜ੍ਹਾ ਜਿਹਾ ਫਿਰ ਡਿਫਰੈਂਟ ਸੀਗਾ Song ਦੇ ਵਿੱਚ। ਤੇ ਉਹ ਦੋਵੇਂ ਜਣੇ ਆਏ ਸੀਗੇ ਜੋ ਹੇਅਰ ਬਣਾਉਣ ਲਈ ਐਸ਼ ਰੋਇਲ ਸਲੂਨ ਵਾਲੇ, ਜੋ ਸਾਡੇ ਹੁਸ਼ਿਆਰਪੁਰ ਬੱਸ ਸਟੈਂਡ ਦੇ ਕੋਲ ਹੀ ਆ ਬਿਲਕੁਲ। ਤੇ ਉਹਨਾਂ ਨੇ ਕੀਤਾ ਸੀ ਹੇਅਰ ਸਟਾਈਲ, ਬਹੁਤ ਹੀ ਘੈਂਟ, ਬਹੁਤ ਹੀ ਸੋਹਣਾ ਹੇਅਰ ਸਟਾਈਲ ਹੋਇਆ ਸੀਗਾ। ਤੇ ਸਾਰੇ ਜਣੇ ਰੈਡੀ ਹੋ ਗਏ ਸੀ ਸ਼ੂਟ ਦੇ ਲਈ। ਤੇ ਹੇਅਰ ਸਟਾਈਲ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਛੇਤੀ ਛੇਤੀ ਬੋਲਿਆ ਕਿ ਤੁਸੀਂ ਜਲਦੀ ਜਲਦੀ ਅਬ ਤਿਆਰ ਹੋ ਜਾਓ, ਵੀ ਹੁਣ ਤੁਹਾਡਾ ਅਸੀਂ ਫਾਈਨਲ ਜੋ ਟੱਚ ਹੋਣਾ ਆ ਉਹ ਵੀ ਕਰਦੀ ਹੈ ਕੰਪਲੀਟ। ਸਭ ਤੋਂ ਜ਼ਿਆਦਾ ਟਾਈਮ ਜੋ ਲੱਗਾ ਹਸਬੈਂਡ ਦੇ ਹੇਅਰ ਸਟਾਈਲ ਨੂੰ ਲੱਗਾ, ਕਿਉਂਕਿ ਬਹੁਤ ਮਿਹਨਤ ਦਾ ਕੰਮ ਆ। ਤੇ ਫਿਰ ਉਹਨਾਂ ਦਾ ਵੀ ਹੋ ਗਿਆ ਸੀਗਾ Makeup ਦਾ ਸਾਰਾ ਰੈਡੀ। ਤੇ ਵੀਡੀਓ ਹੁੰਦੀ ਇੱਥੇ ਖਤਮ। ਬਾਏ ਬਾਏ ਸਾਰਿਆਂ ਨੂੰ, ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। Bye bye.